ਬਾਈ, ਇੱਕ ਨਾ ਤੂੰ ਪਹਿਲਾਂ ਗੱਲਾਂ ਸੁਣਾਉਂਦਾ ਹੁੰਦਾ ਸੀ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਦੱਸਦਾ ਹੁੰਦਾ ਸੀਗਾ, ਜਿਹੜੇ ਆਪਣੇ ਪੁਰਾਣੇ ਬਜ਼ੁਰਗ ਹੁੰਦੇ ਸੀ, ਕਹਿ ਜਾਂਦਾ ਸੀ ਤੂੰ ਵੀ ਉੱਠ ਚੱਕਤਾ ਸੀ ਉਹਨੇ।
ਹਾਂਜੀ ਹਾਂਜੀ ਹਾਂਜੀ।
ਵੀ ਇਹ ਗੱਲ ਸੱਚੀ ਹੈ?
ਬਿਲਕੁਲ ਸੱਚੀ, ਬਿਲਕੁਲ ਸੱਚੀ ਹੈ।
ਅੱਛਾ।
ਉੱਠ ਛੋਲੇ ਲੱਦਾ ਲੱਦਿਆ ਸੀ।
ਅੱਛਾ।
ਤੇ ਲੱਦਾ ਗਾਂਹ ਆ ਗਿਆ ਤੇ ਉਹਨੇ ਚੰਦ ਨੇ ਕੀ ਕੀਤਾ, ਧੌਣ 'ਚ ਹੱਥ ਪਾਇਆ ਤੇ ਲਾਲ ਹੀ ਕਰਤਾ, ਉੱਠੀ ਚੱਕ ਕੇ ਲਾਲ ਕਰਤਾ ਸਾਰਾ।
ਅੱਛਾ, ਵੀ ਉੱਠ ਦੇ ਉੱਤੇ ਛੋਲਿਆਂ ਦਾ ਲੱਦਾ ਲੱਦਾ ਤੇ ਉਹ ਜਦੋਂ ਬੰਨਾ ਲੱਦਾ ਗਾਹਾਂ ਆ ਗਿਆ।
ਲੱਦਾ ਲੱਦਿਆ ਹੋਇਆ ਸੀ ਹਰੇ ਛੋਲਿਆਂ ਦਾ। ਹਾਂ, ਤੇ ਉਹਨੇ ਚ ਉੱਠੀ ਚੱਕਤਾ, ਉਹ ਕਹਿੰਦਾ ਤਾਇਆ ਲੱਦਾ ਲੋਡ ਕਰਾਈ ਯਾਰ ਕਿ ਗਾਂਹ ਆ ਗਿਆ।
ਤੇ ਅੱਛਾ ਅੱਛਾ, ਉਹ ਮੁੰਡਾ ਕੋਈ ਕਹਿੰਦਾ ਵੀ ਮੇਰੇ ਨਾਲ ਲੱਦਾ ਲੋਡ ਕਰਾ ਦੇ, ਉਹ ਕਹਿੰਦਾ ਵੀ ਲੱਦਾ ਕੀ ਲੋਡ ਕਰਨਾ, ਆਪਾਂ ਉੱਠ ਧੌਣ ਚ।
ਲੋਡ ਕਰਾ ਦੇ। ਉੱਠੀ ਚੱਕ ਦਿੰਦੇ ਅੱਗੋਂ। ਮਤਲਬ ਇਹ ਉਹ ਜ਼ੋਰ ਹੀ ਇੰਨਾ ਸੀ ਉਹ ਬੰਦੇ ਚ, ਚੰਦ ਚ।
ਅੱਛਾ, ਨਹੀਂ ਉੱਠ ਦੀ ਧੌਣ ਤਾਂ ਇੰਨੀ ਉੱਚੀ ਹੁੰਦੀ ਆ।
ਉੱਚੇ ਥੱਲੇ ਗਲ ਚ ਹੱਥ ਪਾ ਕੇ ਤਾਂ ਚੱਕਦਾ ਉੱਠਾ।
ਅੱਛਾ।
ਥੱਲੇ ਛਾਤੀ ਕੋਲ ਹੱਥ ਪਾਇਆ, ਉੱਠੀ ਚੱਕਦਾ ਤਾਂ ਅੱਗੋਂ।
ਹਾਂ, ਤੱਕ ਜਰਵਾਣੇ ਸੀ ਬੰਦੇ ਪਹਿਲਾਂ ਹਨਾ।
ਬਹੁਤ ਬਹੁਤ ਤੜਕੇ ਖੁਰਾਕਾਂ ਖਾਧੀਆਂ ਹੋਈਆਂ ਇਹਨਾਂ ਦੀਆਂ ਪੂਰੀਆਂ ਪਹਿਲਾਂ, ਫੇਰ ਹੀ ਉਹ ਕੰਮ ਚੱਲਦਾ ਸੀ ਇਸ ਤਰ੍ਹਾਂ।
ਹਾਂ। ਅੱਛਾ, ਪਹਿਲਾਂ ਜ- ਮੰਨ ਬੰਦੇ ਸੀ ਜਿਹੜੇ ਨਾਲ ਤਾਂ ਕੱਦ ਕਾਠ ਚੰਗੇ ਸੀਗੇ ਤੇ ਖੁਰਾਕਾਂ ਖਾਧੀਆਂ ਹੁੰਦੀਆਂ ਸੀ, ਮੰਨ ਛੋਲੇ ਗੁੜ ਇਹ ਜਿਹੀਆਂ, ਮੰਨ ਅੱਜ ਕੱਲ।
ਕੱਦ ਚੰਗੇ ਸੀ ਬੰਦਿਆਂ ਦੇ ਕੀ। ਹਾਂ, ਸ਼ੱਕਰ ਘਿਓ ਖਾਂਦੇ ਹੀ ਵਾਧੂ ਖੁੱਲ੍ਹਾ ਉਦੋਂ।
ਖਾਂਦੇ, ਖੁੱਲੀ ਖਾਂਦੇ ਸੀ ਪਹਿਲਾਂ।
ਹੂੰ।
ਹਾਂਜੀ, ਖੁੱਲ੍ਹਾ ਖਾਂਦੇ ਸ਼ੱਕਰ ਘਿਓ ਉਦੋਂ।
ਤੇ ਜਿਵੇਂ ਪਹਿਲਾਂ ਹਾੜੀ ਵੱਢਦੇ, ਕਹਿੰਦੇ ਲੱਕ ਤੇ ਘੁੰਗਰੂ ਬੰਨ ਕੇ।
ਗੁੜ ਖਾਂਦੇ ਪੰਜ ਸਾਲ ਲਾ ਕੇ ਤਾਂ ਖਾਂਦੇ ਭੈਣ।
ਬਿਲਕੁਲ, ਅਸੀਂ ਆਪ ਵੱਢੀ ਆ ਮੌਕੇ ਤੇ, ਡਾਹੀ ਦਿੰਦੇ ਸੀ ਸਾਰਾ ਸਾਰਾ ਦਿਨ, ਪਰਵਾਹ ਹੀ ਨਹੀਂ ਮੰਨਦੇ।
ਫੇਰ ਅੱਛਾ, ਇਹ ਜਿਹੜੇ ਬੰਦੇ ਨੇ ਉੱਠ ਚੱਕਿਆ ਸੀ, ਇਹ ਬੰਦੇ ਦਾ ਨਾਂ ਕੀ ਸੀਗਾ?
ਚੰਦ ਸਿੰਘ ਜੀ, ਚੰਦ ਸਿੰਘ ਸੂਰਮਾ।
ਚੰਦ, ਚੰਦ ਸੂਰਮਾ ਮੋ- ਮੋਰਨੀ ਵਾਲਾ ਕਹਿੰਦੇ, ਚੰਦ ਮੋਰਨੀ ਵਾਲਾ ਵੱਜਦਾ ਸੀ।
ਮੋਰਨੀ ਵਾਲਾ ਵੱਜਦਾ ਸੀ, ਮੋਰਨੀ ਵਾਲਾ। ਹਾਂ,
ਕਾਹ ਤੋਂ ਕਹਿੰਦੇ ਸੀ ਚੰਦ ਮੋਰਨੀ ਵਾਲਾ?
ਇਹ ਮਤਲਬ ਚ- ਦਰਵਾਜ਼ੇ ਤੇ ਮੋਰਨੀ ਛਾਪੀ ਹੋਈ, ਘੁੱਗ ਘੁੱਗਦੀ ਸੀ, ਪੱਤਰੇ ਦੀ ਬਣਾਈ ਹੋਈ ਸੀ ਪੂਰੀ।
ਅੱਛਾ, ਪੱਤਰੇ ਦੀ ਬਣੀ ਸੀ ਉਦੋਂ।
ਹਾਂ, ਇਹ ਸਿੱਧੂਆਂ ਦੇ ਲਾਣੇ ਚੋਂ ਹੈ।
ਅੱਛਾ, ਤੇ ਇਹ ਇਹ ਵੀ ਕਹਿੰਦੇ ਚੰਦ ਮੋਰਨੀ ਵਾਲਾ ਵੀ ਕਣਕ ਕੁਣਕ ਬਾਹਲੀ ਵੱਢਦੇ।
ਹਾਂਜੀ, ਚੰਦ ਮੋਰਨੀ ਵਾਲਾ ਬਹੁਤ ਜ਼ਿਆਦਾ ਵੜਦਾ ਸੀ ਆ, ਬਾਹਲਾ ਜ਼ੋਰ ਸੀ ਨਾ, ਜ਼ੋਰ ਸੀ।
ਅੱਛਾ। ਅੱਛਾ, ਇੱਕ ਉਹ ਕਹਿੰਦੇ ਸੀ ਜਿਵੇਂ ਲੱਕ ਤੇ ਘੁੰਗਰੂ ਬੰਨੇ ਸੀਗੇ, ਤੇ ਇੱਕ ਠੀਕਰੀ ਠੁਕਰੀ ਦੀ ਗੱਲ ਸੁਣ।
ਠੀਕਰੀ ਮੌਦਨ ਖੁੰਡੇ ਵਾਲਾ, ਮੁਖਤਿਆਰ ਸਿੰਘ ਗੜਾ, ਇਹਨਾਂ ਨੇ ਵੱਢੀ ਆ ਖਾੜੀ ਕਿੱਲਾ ਕਣਕ, ਸਾਰਾ ਕੋਡੇ ਹੋ ਗਏ, ਬੈਠ ਬੈਠੇ ਨਾ ਬੈਠੇ ਨਹੀਂ ਹੱਥਾਂ ਤੇ ਜਮਾ, ਦੱਬੀ ਤੁਰੇ ਹੱਥਾਂ ਤੇ।
ਅੱਛਾ। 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 ਬੱਲੇ, ਕਿੱਲਾ। ਹੁਣ ਵਾਲਾ ਤੋਂ ਤਾਂ ਨਾ ਕਣਕ ਵੱਢੀ ਦੀ ਹੈ ਨਾ।
ਹੁਣ ਦੋ ਕਨਾਲ ਨਹੀਂ ਵੜਦੇ ਚਾਰ ਜਣੇ।
ਅੱਛਾ, ਵੀ ਢੂਹੀ ਤੇ ਠੀਕਰੀ ਧਰੀ ਸੀ।
ਹਾਂ, ਢੂਈ ਤੇ।
ਠੀਕਰੀ ਕਹਿੰਦੇ ਵੀ ਡਿੱਗਣ ਨਹੀਂ ਦਿੱਤੀ, ਸਾਰਾ ਦਿਨ ਵੱਢੀ ਗਈ।
ਨਾ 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 ਨਾ,
ਮੈਨੂੰ ਲੱਗਦਾ ਜੇ ਹੁਣ ਢੂਹੀ ਤੇ ਪੱਲੀ ਧਰਨੀ ਹੋਵੇ, ਪੱਲੀ ਡਿੱਗ।
ਪੱਲੀ ਡਿੱਗ ਪਏ। ਅਸਲ ਪੱਲੀ ਦਾ ਕਦੋਂ ਡਿੱਗੂ, ਬੰਦਾ ਹੀ ਡਿੱਗ ਪਊ ਪਹਿਲਾਂ।
ਤੇ ਜਿਹੜੇ ਘੁੰਗਰੂ ਲੱਕ ਤੇ ਬੰਨ੍ਹਦੇ ਸੀ, ਕਹਿੰਦੇ ਜੇ ਕੋਈ ਪਿੱਛੇ ਰਹਿ ਜਾਂਦਾ ਜਾਂ ਹਾਰ ਜਾਂਦਾ, ਉਹਦੇ ਕਹਿੰਦੇ ਲੱਕ ਤੋਂ ਖੜਾ ਦਿੰਦੇ ਸੀ ਘੁੰਗਰੂ, ਵੀ ਘੁੰਗਰੂ ਖੋਲ।
ਹਾਂ, ਉਹਨੂੰ ਖਿਲਾਉਂਦੇ ਘੁੰਗਰੂਆਂ ਨੂੰ। ਹਾਂ, ਵੀ ਘੁੰਗਰੂ ਲੈ ਕੇ ਨਹੀਂ ਰਿਹਾ ਇਹ, ਲੈ ਕੇ ਨਹੀਂ ਰਿਹਾ ਘੁੰਗਰੂਆਂ ਦੇ, ਉਹ ਵੀ ਰਹਿੰਦਾ ਪਿੱਛੇ ਗਿਆ ਤੂੰ।
ਹਾਂ। ਅੱਛਾ, ਵੀ ਘੁੰ ਘੁੰਗਰੂਆਂ ਦੇ ਲਾਇਕ ਨਹੀਂ ਰਿਹਾ ਲੱਕ।
ਹਾਂ,
ਯਾਰ ਜਰਵਾਣੇ ਸੀ ਭਰਾਵਾ ਬੰਦੇ।
ਬਹੁਤ ਜ਼ਿਆਦਾ ਤਕੜੀ ਤਾਕਤ ਸੀ ਉਦੋਂ।
ਤੇ ਇਹ ਜਿਹੜਾ ਚੰਦ ਸੀਗਾ ਹੋਰ ਕੰਮਾਂ 'ਚ ਵੀ ਮੰਨ।
ਇਹ ਸਾਈਕਲ ਦਾ ਲੱਦਾ ਲੱਦ ਕੇ ਕੱਚੇ ਰਾਹ ਬਿਨਾਂ ਟੂਪਾਂ ਤੋਂ ਤੇ ਐਂ ਫੜੀ ਜਾਵਾ ਜਿਵੇਂ ਖਾਲੀ ਜਾਵਾ ਹੁੰਦਾ ਹੈ।
ਹਾਂ। ਅੱਛਾ। ਅੱਛਾ, ਉਦੋਂ ਆਪਣੇ ਉੱਠ ਦਾ ਲੱਦਾ ਸਾਈਕਲ ਤੇ ਬਿਨਾਂ ਟੂਪਾਂ ਤੋਂ ਹੈ, ਆਪਣੇ ਟਿੱਬਿਆਂ ਤੋਂ।
ਉੱਠ ਦਾ ਲੱਦਾ ਲੱਦ ਕੇ ਪੂਰਾ ਜਬਦਰ। ਹਾਂ, ਐਂ ਰੋੜੀ ਆਉਂਦਾ ਫੜ ਕੇ ਉਹਨੂੰ ਟਿੱਬਿਆਂ ਤੋਂ।
ਬੱਲੇ, ਖਿੱਚੀ ਤੁਰਿਆ ਹੁੰਦਾ। ਉੱਠ ਦਾ ਲੱਦਾ ਕਿਹੜਾ ਖਿੱਚਣਾ ਸੌਖਾ।
ਹਾਂ, ਸਭ ਦਸ ਮਣ ਵਜਨ ਹੋ ਗਿਆ।
ਬੱਲੇ ਬੱਲੇ ਬੱਲੇ।
ਬਹੁਤ ਜਾਨ ਸੀ ਭਰਾਵਾ, ਤੇ ਅੱਜ ਕੱਲ ਤਾਂ ਮਨ ਹੈ ਹੀ ਨਹੀਂ ਕਿਸੇ ਚ ਇੰਨੀ ਤਾਂ ਬਾਈ।
ਅੱਜ ਕੱਲ੍ਹ ਕਿਸੇ ਹੀ ਨਹੀਂ ਜਾਣਾ ਮੱਝਾਂ
ਬਹੁਤ ਤਕੜੀ
ਇੱਕ ਅੱਜ
ਮੈਂ ਮੈਸਾਂ ਨੇ ਖਤਮ ਕਰਤੇ।
ਦਾ ਤਾਲ ਸੀ ਪੂਰੇ ਚ।
ਅੱਜ ਕੱਲ ਜੇ ਕੋਈ ਖਾ ਲੇ ਤਾਂ ਪਚਦਾ ਨਹੀਂ ਕੁਛ,
ਨਾ ਨਾ, ਕੰਮ ਹੀ
ਪਤਾ ਨਹੀਂ ਆ।
ਘਿਓ ਨਹੀਂ ਪਚ।
ਨਹੀਂ ਕਰਦਾ ਕੋਈ ਜਦੋਂ।
ਹਾਂ
ਮੈਂ ਇਸ ਨਹੀਂ ਰੱਖਦਾ, ਕੋਈ ਖੋਲ੍ਹ ਨਹੀਂ ਰੱਖਦਾ, ਖੁਰਾਕ ਖਾਊ
ਹਾਂ, ਮੱਝਾਂ।
ਅੱਗੇ ਪਸ਼ੂ ਘਰ ਘਰ ਪਸ਼ੂ ਹੁੰਦੇ ਪਹਿਲਾਂ, ਹੁਣ
ਕਿੱਥੋਂ?
ਹੂੰ, ਘਰ ਘਰ ਪਸ਼ੂ
ਦਸ
ਕਿੱਥੇ ਪਸ਼ੂ ਰਹਿ ਗਏ?
ਹੁੰਦੇ।
ਦਸ ਮੱਝਾਂ ਹੁੰਦੀਆਂ, ਟੋਕਾ ਕੁਤਰਦੇ, ਪਹਿਲਾਂ ਖੇਤ ਕੰਮ ਕਰਦੇ, ਲੱਤਾਂ ਲੱਦ ਕੇ ਲਿਆਉਂਦੇ, ਫੇਰ ਆ ਕੇ ਹੱਥਾਂ ਨਾਲ ਬੁੜੀ ਕਹਿੰਦੀ ਵੀ ਦੁੱਧ ਪੀ ਲਓ ਕੋਈ ਪੁੱਤ ਤੱਤਾ।
ਹੂੰ, ਫਿਰ
ਉਹ ਤਾਂ
ਹੂੰ
ਗੁੜ ਦਾ ਲੱਡੂ ਖਾਧਾ ਤੇ ਦੋ ਜਣੇ ਜੁੜ ਜਾਂਦੇ ਮਸ਼ੀਨ ਮੂਹਰੇ, ਤੇ ਟੋਕਾ ਬੁੜਾ ਰੁਕ ਲਾਈ ਜਾਂਦਾ ਤੇ ਮੁੰਡੇ ਖਿੱਚੀ ਜਾਂਦੇ
ਜ਼ਿਮੀਂਦਾਰੀ ਇੱਕ ਅੱਗੇ ਮੈਂਸ ਰਹਿ ਗਈ ਬਸ।
ਹੱਥੀਂ ਕੁਤਰਦੇ।
ਹੱਥੀਂ ਕੁਤਰ ਕੇ। ਉਨੀ ਵਾਰੀ ਕਹਿੰਦੇ ਪੁੱਤਰਾ ਇੰਨਾ ਕੁ ਪਾ ਦੇ, ਫਿਰ ਤੁਸੀਂ ਦਮ ਲੈ ਲਿਓ। ਟੋਕਾ ਪਾਤਾ, ਫੇਰ ਪਾ ਕੇ ਆ ਜਾਓ ਮਸ਼ੀਨ ਮੂਹਰੇ, ਸਾਰਾ ਲੱਤਾਂ ਕੁੱਤ ਕੇ ਸਾਹ ਲੈਣ ਦਿੰਦੇ।
ਹੂੰ ਹੂੰ। ਤੇ ਇਹ ਜਿਹੜੇ ਮੈਂ ਚੰਦ ਦੀ ਹੋਰ ਵੀ ਗੱਲ ਸੁਣੀ ਆ, ਮਸ਼ਹੂਰ ਸੀ ਵੀ ਆਪਣੇ ਤਾਂ ਪਿੰਡ ਦਾ ਸੀਗਾ ਇਹ, ਜਿਵੇਂ ਕਵੀਸ਼ਰੀ ਕੂਸ਼ਰੀ ਦੀਆਂ ਗੱਲਾਂ।
ਹਾਂਜੀ ਹਾਂਜੀ। ਕਬੀਸਰੀ ਜੀ ਕਲਾਕਾਰ ਕੋਈ ਵੀ ਗਾਉਂਦਾ ਤੇ ਮਤਲਬ ਵੀ ਉਹਨੂੰ ਮੋੜ ਦੇ ਦਿੰਦਾ ਅੱਗੋਂ ਵੀ ਇੱਥੋਂ ਹਟ ਕੇ ਤੂੰ ਇੱਥੇ ਵਗ ਗਿਆ, ਵੀ ਇਹਨੂੰ ਪਿੱਛੇ ਆ ਦੁਬਾਰੇ।
ਅੱਛਾ ਅੱਛਾ, ਜੇ ਜੇ ਕੋਈ ਕਵੀਸ਼ਰੀ ਗਾਉਂਦਾ ਗਵਈਆ ਤਾਂ ਉਹਨੂੰ ਮੋੜ ਦਿੰਦਾ ਵੀ ਇੱਥੇ ਤੂੰ ਗਲਤ ਕਰਦਾ, ਪਿੱਛੇ ਹਟ।
ਹਾਂ ਹਾਂ ਹਾਂ, ਪਿੱਛੇ ਹਟ ਵੀ ਇੱਥੋਂ ਚੱਲਾ।
ਸਾਰੇ ਪਾਸੇ ਪੂਰਾ ਗਿਆਨਵਾਨ ਵੀ ਸੀਗਾ,
ਬੜਾ ਗਿਆਨੀ, ਸੂਝ-ਬੂਝ ਸੀ ਬਹੁਤ ਜ਼ਿਆਦਾ ਉਹਨੂੰ।
ਜ਼ੋਰ ਵੀ ਸੀਗਾ, ਗਿਆਨੀ ਵੀ।
ਇਹ ਚੰਦ ਦੋ ਸੀ, ਇੱਕ ਜੈਲਦਾਰਾਂ ਚੰਦ ਸੀ, ਇੱਕ ਇਹ ਸੀ।
ਅੱਛਾ। ਹੂੰ,
ਜੈਲਦਾਰਾਂ ਦਾ ਪਹਿਲਾਂ ਵਾਲੀਆਂ ਦਸ ਪੜ੍ਹਿਆ ਸੀਗਾ,
ਅੱਛਾ।
ਬਾਰ੍ਹਵੀਂ ਗਿਆਰ੍ਹਵੀਂ ਵਾਲੇ ਜਵਾਕ ਉਹਦੇ ਕੋਲ ਪੁੱਛ ਕੇ ਆਉਂਦੇ ਪੇਪਰਾਂ ਬਾਰੇ।
ਹੂੰ, ਪੁਰਾਣੀਆਂ ਪੜ੍ਹੇ ਹੋਣੇ।
ਪੁਰਾਣੀਆਂ
ਹਾਂ, ਫਿਰ ਉਦੋਂ ਤਾਂ ਦਸ ਕਿਤੇ ਗਈਆਂ, ਉਦੋਂ ਵਾਲੀਆਂ ਦਸ।
ਬਹੁਤ ਵੱਡੀਆਂ ਸੀ ਦਸ ਜੀ ਉਦੋਂ।
ਹੂੰ, ਵਾਕਈ ਭਈ ਪਹਿਲਾਂ ਵਾਲੇ ਬੰਦੇ ਜਰਵਾਣੇ ਸੀਗੇ ਭਰਾਵੋ, ਇਹੋ ਜਿਹੇ ਬੰਦੇ ਸੀਗੇ ਜਿਹੜੇ ਮਨ ਸਾਡੇ ਪਿੰਡ ਦੇ ਅਸੀਂ ਵੀ ਦੇਖਿਆ, ਜਮਾ ਅਸੀਂ ਤਾਂ ਬਿਰਧ ਹੋਇਆਂ ਨੂੰ ਦੇਖਿਆ ਫਿਰ ਵਿਚਾਰੇ ਹੈ।
ਹਾਂ ਹਾਂ, ਬਿਰਧ ਬਿਰਧਾਂ ਨੂੰ ਬਿਰਧਾਂ ਨੂੰ
ਤੇ ਉੱਠ ਚੱਕਤਾ ਸੀ ਕਹਿੰਦੇ ਲੱਦਾ ਉੱਠ ਦੇ ਉੱਤੇ ਕੋਈ ਲਈ ਆਉਂਦਾ ਸੀਗਾ, ਤੇ ਉਹ ਕਿਸੇ ਨੇ ਆਖਿਆ ਵੀ ਮੇਰੇ ਨਾਲ ਲੱਦਾ ਠੀਕ ਕਰਾ ਦੇ। ਲੱਦਾ ਹੌਲੀ ਹੌਲੀ ਅੱਗੇ ਵਗ ਗਿਆ, ਉਹ ਕਹਿੰਦਾ ਲੱਦਾ ਨਹੀਂ ਠੀਕ ਕਰਦੇ ਆਪਾਂ, ਉੱਠ ਦੀ ਕਹਿੰਦੇ ਧੌਣ 'ਚ ਹੱਥ ਪਾ ਕੇ ਤੇ ਉੱਠ ਤਾਂ ਚੱਕਤਾ।
ਉੱਠੀ ਚੱਕ ਲੈਣਾ। ਇੱਕ ਵਾਰ ਇਸ ਤਰ੍ਹਾਂ ਸ਼ਰਾਬੀ ਹੋ ਗਿਆ, ਉੱਠ ਸਿਆਲ ਜਾਣਾ ਛੁਡਾ ਗਿਆ ਤੇ ਉੱਠ ਭੱਜ ਗਿਆ।
ਹਾਂ ਹਾਂ, ਅੱਛਾ
ਦਸ ਬੰਦੇ ਲਿਆਏ ਮੋੜ ਕੇ ਉਹਨੂੰ, ਤੇ ਅੱਗੇ ਚੰਦ ਸੂਰਮਾ ਆਉਂਦਾ ਸੀਗਾ।
ਅੱਛਾ,
ਅੱਗੇ ਚੰਦ ਪਾਸੇ ਹੀ ਉੱਠ ਵੜਦਾ ਕਿ ਖੁੱਲ੍ਹਾ ਰਿਹਾ ਤੜਕੇ ਲਾ ਕੇ।
ਹਾਂ,
ਕਹਿੰਦਾ ਕੋਈ ਗੱਲ ਨਹੀਂ, ਆ ਜਾਣ ਦਿਓ। ਆਉਂਦੇ ਗਲ ਚ ਪਾਇਆ ਤੇ ਬਲੇਟਾ ਦੇ ਲਿਆ ਧੌਣ ਨੂੰ।
ਅੱਛਾ,
ਕਹਿੰਦਾ ਕੋਈ ਨਹੀਂ, ਤਸੱਲੀ ਨਾਲ ਆਇਓ। ਸਾਰੇ ਲੇੜੇ ਕੱਢਦੇ ਬਾਹਰ ਦੱਬ ਕੇ ਧੌਣ।
ਬੱਲੇ। ਅੱਛਾ, ਉੱਠ ਮਸਤ।
ਕਹਿੰਦਾ ਚਾਹ ਪਾਣੀ ਪੀ ਕੇ ਮਤਲਬ ਪਾ ਲੈ ਤੋਲੇ, ਕੋਈ ਗੱਲ ਨਹੀਂ, ਖੜਾ ਮੈਂ ਖੜਾ ਖੜਾ ਦਸ ਮਿੰਟ ਦੇ।
ਇਹ ਕਿਹੜੀ ਰੁੱਤ ਚ ਮਸਤ ਦਾ ਹੁੰਦਾ ਉੱਠ?
ਇਹ ਆਪਣੇ ਫੱਗਣ ਚੇਤ 'ਚ ਹੀ ਮਸਤ ਹੁੰਦਾ, ਬੁਰੇ ਜੋਰ ਚੇਤ ਚ ਭਾਂਦਾ ਮਸਤੀ।
ਫੇਰ ਫੱਗਣ।
ਮੱਗਰ ਤੋਂ ਚੱਲਦਾ ਇਹ, ਮੱਗਰ ਦੇ ਮੈਨੂੰ ਚੱਲਦਾ ਮਸਤ ਹੁਣ ਤਿੰਨ ਮਹੀਨੇ ਰਹਿੰਦਾ ਫਿਰ ਇਹ।
ਹੂੰ, ਫੱਗਣ ਚੇਤ ਚ ਕਹਿੰਦੇ ਵੀ ਉੱਠ ਮਸਤ ਸੀ ਉਦੋਂ ਪੁਰਾਣੇ ਸਮੇਂ ਦੇ ਵਿੱਚ, ਤੇ ਕਹਿੰਦੇ ਕਿਸੇ ਨੂੰ ਚੰਦ ਨੂੰ ਆਖ ਵੀ ਉੱਠ ਸ਼ਰਾਬੀ ਹੋਇਆ ਫਿਰਦਾ ਸੀ, ਤੇ ਕਹਿੰਦੇ ਉੱਠ ਦੀ ਧੌਣ ਨੂੰ ਪਾ ਕੇ ਜੱਫਾ, ਤੇ ਕਹਿੰਦੇ ਉੱਠ ਦੇ ਲੇਡੇ ਕੱਢਤੇ, ਤੇ ਕਹਿੰਦੇ ਉਹਨਾਂ ਨੂੰ ਆਖਿਆ ਵੀ ਤੁਸੀਂ ਚਾਹ ਪਾਣੀ ਪੀ ਕੇ ਆ ਜਾਓ ਤੇ ਇੰਨੇ ਖੜਾ ਬਾਅਦ ਚ ਲੇਡੇ ਲੂਡੇ ਚੁਗ ਲਿਓ।
ਹਾਂ, ਸ਼ਰਾਬੀ ਜੱਫਾ ਖੜਾ ਮੈਨੇ ਹਾਂ, ਲੇਡੀ ਚੱਕ ਲਿਆ ਉਹਦੇ।
ਬੜਾ ਯਾਰ ਜਰਵਾਣਾ ਹੈ ਉੱਠ ਦੇ।
ਹੋਰ।
ਉੱਠ ਹਾਥੀ ਵੀ ਕਿਸੇ ਹਾਥੀ ਵਰਗਾ ਹੁੰਦਾ, ਕੋਈ ਕੋਈ ਤਗੜਾ ਬੰਦਾ ਜ਼ੋਰ ਨਾਲ ਉਹ ਕਰੂ ਨਹੀਂ ਉੱਠ ਮਾਰੂ ਚਲਾ ਕੇ
ਬਹੁਤ ਤਕੜਾ ਸੀ ਉਹ। ਹਾਂ ਹਾਂ, ਜ਼ੋਰ ਬਹੁਤ ਹੁੰਦਾ ਹੈ। ਨਾ ਨਾ,
ਲਾ ਕੇ ਮਾਰੂ ਹੋਰ।
ਹੈ।
ਬਹੁਤ ਤਕੜਾ ਹੁੰਦਾ ਹੈ। ਬਾਕੀ ਵੜਦਾ ਹੈ ਖੁੱਲਾ ਉਹ।
ਬਾਰੇ ਬਾਰੇ ਜਾਈਏ ਪੁਰਾਣੇ ਬੰਦਿਆਂ ਦੇ ਭਰਾਵਾ ਹੈ।
ਬਹੁਤ ਤਾਕਤਾਂ ਸੀ, ਬਹੁਤ ਚੰਗਾ ਸ਼ੱਕਰ ਘਿਓ ਖਾਂਦੇ ਸੀ, ਦੁੱਧ ਪੀਂਦੇ ਤੌੜੀ ਵਾਲਾ, ਗੁੜ ਵਾਲਾ ਖਾਂਦੇ ਸੀ ਨਾਲ, ਤੇ ਮੁੜ ਕੇ ਟੋਕੇ ਵਾਲੀ ਮਸ਼ੀਨ ਮੂਹਰੇ ਜੋੜਦਾ ਸੀ ਬਾਪੂ, ਕਹਿੰਦਾ ਆਜੋ ਬੱਤੇ ਦੇ ਹੁਣ ਮੱਝਾਂ ਗਿਣਦੀਆਂ ਨੇ।
ਹਾਂ। ਹੂੰ ਹੂੰ ਹਾਂ, ਪਹਿਲਾਂ ਜਿਹੜੇ ਪੁਰਾਣੇ ਸਮੇਂ 'ਚ ਬੁੜੀਆਂ ਦੇਖ ਲਈ ਆਪਾਂ, ਉਹ ਵੀ ਜਰਵਾਣੀਆਂ ਸੀ, ਉਹ ਵੀ ਨਾਲ ਕੰਮ ਕਰਵਾਉਂਦੀਆਂ।
ਜਰਵਾਣੀਆਂ ਸੀ, ਪੂਰਾ ਕਰਦੀਆਂ ਸੀ, ਦੁੱਧ ਰਿੜਕਦੀਆਂ ਤੜਕੇ ਚਾਰ ਵਜੇ ਉੱਠ ਕੇ, ਪਸ਼ੂ ਡੰਗਰ ਸਾਂਭਦੀਆਂ, ਰੋਟੀ ਫੜਾ ਕੇ ਆਉਂਦੀਆਂ ਖੇਤ।
ਹਾਂ, ਫਿਰ ਖੇਤ। ਹਾਂ। ਹੂੰ
ਸਾਰੇ ਬੰਦਿਆਂ ਦੇ ਦਸ ਦਿਹਾੜੀਏ ਹੁੰਦੇ, ਉਹਨਾਂ ਦੀਆਂ ਰੋਟੀਆਂ ਪਕਾਉਂਦੀਆਂ ਤੜਕੇ ਹੱਥ ਨੇ।
ਉਹ ਤਾਂ ਸਮੇਂ ਦੁਬਾਰੇ ਨਹੀਂ ਆਉਂਦੇ ਮੈਨੂੰ ਲੱਗਦਾ।
ਬੀਤ ਗਏ ਬਈ, ਬਹੁਤ ਲੰਮੇ ਟੱਪ ਗਏ ਉਹ ਸਮੇਂ ਉਹ।
ਉਹ ਸਮਾਂ ਨਹੀਂ ਆਉਂਦਾ, ਉਹ ਟੱਪ ਗਿਆ ਸਮਾਂ, ਉਹ ਨਹੀਂ ਆਉਂਦਾ ਉਹ ਸਮਾਂ।
ਹਾਂ, ਇੰਨਾ ਜ਼ੋਰ ਮੈਨੂੰ ਤਾਂ ਲੱਗਦਾ ਨਹੀਂ ਵੀ ਕਿਸੇ ਬੰਦੇ 'ਚ ਹੁਣ ਹੋਊਗਾ।
ਨਾ ਨਾ, ਮੁਸ਼ਕਲ ਹੈ।
ਇਹ ਭਰਾਵੋ ਗੱਪ ਨਹੀਂ ਹੈਗਾ, ਜਿਹੜੀਆਂ ਪੁਰਾਣੀਆਂ ਗੱਲਾਂ ਨੇ ਇਹ ਬਿਲਕੁਲ ਸੱਚੀਆਂ ਗੱਲਾਂ ਨੇ। ਹ- ਪੁਰਾਣੇ ਬੰਦਿਆਂ 'ਚ ਜਾਨਾਂ ਸੀਗੀਆਂ, ਖੁਰਾਕਾਂ ਚੰਗੀਆਂ, ਦੇਸੀ ਖਾਣ ਪੀਣ ਸੀ।
ਸਾਰਾ ਦੇਸੀ ਖਾਣ ਪੀਣ ਸੀ।
ਲੱਡੂ ਖਾ ਜਾਂਦੇ ਕਹਿੰਦੇ ਤੇ ਮਨ ਕਿੰਨਾ ਕਿੰਨਾ ਗੁੜ,
ਮੋਟਾ ਮੋਟਾ ਲੱਡੂਆਂ ਦਾ ਖਾਂਦੇ ਸੀ, ਮੋਟਾ ਮੋਟਾ ਲੱਡੂਆਂ ਦਾ।
ਹੈਂ, ਗੋਟਾ ਗੋਟਾ ਲ- ਗੁੜ, ਦੇਸਾਂ ਦਾ ਗੁੜ ਖਾ ਜਾਂਦੇ,
ਗੁੜ ਵੀ ਖਾਂਦੇ, ਅੱਧਾ ਅੱਧਾ ਕਿਲੋ ਖਾ ਜਾਂਦੇ ਗੁੜ,
ਖਾਂਦੇ ਗੁੜ ਤਾਂ ਖਾਂਦੇ ਸੀ ਫਿਰ।
ਛੋ- ਛੋਲੇ ਖਾ ਜਾਂਦੇ। ਇਹ
ਹਾਂ,
ਛੋਲੇ ਬਣਾਈ ਜਾਂਦੇ, ਖਾਈ ਜਾਂਦੇ।
ਇਹ ਜਿਹੜੇ ਛੋਲੇ ਇਹ ਸਾਰੀਆਂ ਤਾਕਤ ਵਾਲੀਆਂ ਚੀਜ਼ਾਂ ਨੇ
ਤਾਕਤ
ਤਾਕਤ ਵਾਲੀਆਂ ਚੀਜ਼ਾਂ ਸੀ,
ਹੈ।
ਵਾਲੀ ਹੈ।
ਬਹੁਤ ਤਕੜੀ ਚੀਜ਼ ਸੀ ਪਹਿਲਾਂ ਇਹ। ਸਿੱਟੇ ਖਾਂਦੇ ਬਾਜਰੇ ਮਲ ਮਲ ਕੇ, ਗੋਭਾਂ ਖਾਂਦੇ ਬਾਜਰੇ ਦੀਆਂ, ਜਮਾਰ ਦੇ ਟਾਂਡੇ ਚੂਪਦੇ।
ਹੂੰ ਫੇਰ ਤਾਂ ਅੱਜ। ਅੱਛਾ, ਹਾਂ, ਟਾਂਡੇ ਚੂਪ।
ਹੁਣ ਕਿੱਥੇ ਨੇ ਟਾਂਡੇ ਜਮਾਰ ਦੇ?
ਹੁਣ ਟਾਂਡੇ ਕਿਸ ਤੋਂ ਚੂਪੀ ਦੇ ਨਹੀਂ, ਹੁਣ ਤਾਂ ਗੰਨਾ ਨਹੀਂ ਚੂਪੀ ਦਾ।
ਜਮਾ ਚੂਪੂ ਚੂਪੂ ਕਿੱਥੋਂ, ਜਮਾਰ ਹੀ ਨਹੀਂ ਹੈਗੀ ਕਿਤੇ।
ਹਾਂ
ਹਾਂ।
ਬਾਜਰਾ ਬੀਜ ਵਾਢਣ ਲਾ ਕੇ ਉਹ ਤਿੰਨ ਮਹੀਨੇ ਤਿਆਰ ਹੁੰਦੀ ਜਮਾਰ, ਵਿਸਾਖ ਵਿਸਾਖ ਦੀ ਬੀਜੀ ਤੇ ਜਾ ਕੇ ਸਾਉਣ 'ਚ ਜਾ ਕੇ ਮਸਤ ਹੋ ਜਾਂਦੀ ਜਮਾਰ ਪੂਰੀ ਮੀਂਹ ਪਾ ਕੇ ਉਹ।
ਹੂੰ। ਫੇਰ ਖੁਰਾਕਾਂ ਸ- ਹੂੰ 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 ਹੂੰ।
ਨਾਲੇ ਵੱਢੀ ਜਾਂਦੇ, ਨਾਲੇ ਚੁੱਪੀ ਜਾਂਦੇ, ਮਿੱਠੇ ਗੰਨੇ ਹੁੰਦੇ ਉਹ।
ਅੱਜ ਕੱਲ੍ਹ ਦੰਦ ਵੀ ਨਹੀਂ ਇੰਨਾ ਕੰਮ ਕਰਦੇ ਹੈਂ।
ਹਾਂ, ਹੁਣ ਕਿੱਥੇ ਮੱਝਾਂ ਚਰਦੀਆਂ? ਪਹਿਲਾਂ ਮੱਝਾਂ ਖੁੱਲੀਆਂ ਚਰਦੀਆਂ ਵੀ ਦੋ ਮਹੀਨੇ ਮਸਤ ਮਾਰਦੀਆਂ, ਘਾਹ ਮਗੜਾ ਹੁੰਦਾ, ਘਾਹ ਹੁੰਦਾ, ਫਕਾਰੇ ਮਾਰਦੀਆਂ ਮੱਝਾਂ।
ਹਾਂ, ਫਕਾਰੇ ਮਾਰਦੀਆਂ।
ਹੁਣ ਨਾ ਤਾਂ ਚਾਰਨ ਵਾਲੇ ਨੂੰ ਪਤਾ, ਨਾ ਕਿਤੇ ਚਰਾਂਦ ਰਹੀ ਹੈ।
ਨਾ ਚਰਾਂਦ ਵੀ ਨਹੀਂ ਰਹੀਆਂ ਨਾ।
ਥੱਲੇ ਹੀ ਪੱਕਾ ਤੇ ਉੱਤੇ ਹੀ ਪੱਕਾ ਹੈ।
ਹੂੰ ਪੁਰਾਣੇ ਵੇਲੇ ਬਹੁਤ ਚੰਗੇ ਸੀਗੇ, ਤਾਂਹੀਓ ਅੱਜ ਮੈਂ ਕਿਹਾ ਦਰਸ਼ਕਾਂ ਨਾਲ, ਮੇਰੇ ਵੀਰਾਂ ਨਾਲ, ਮੇਰੇ ਦਿਲ 'ਚ ਸੀਗੀ ਇਹ ਬਹੁਤ ਚਿਰ ਦੀ, ਮੈਂ ਲੰਘਦਾ ਟੱਪਦਾ ਇੱਥੇ ਦੇਖਦਾ ਵੀ ਕੱਢਾਂਗੇ ਕਦੇ ਸਮਾਂ ਤੇ ਵੀ ਭਰਾਵਾਂ ਨੂੰ ਦੱਸਾਂ ਵੀ ਐਂ ਜਿਹੇ ਬੰਦੇ ਹੁੰਦੇ ਸੀ, ਕਣਕਾਂ ਵੱਢਦੇ ਲੱਕ ਤੇ ਘੁੰਗਰੂ ਬੰਨ੍ਹ ਕੇ, ਤੇ ਫੇਰ ਆਪ ਵੱਢੀ ਐ।
ਨਹੀਂ, ਕਰਨਾ ਜ਼ਰੂਰੀ ਹੈ। ਮੈਂ ਖੁਦ ਆਪ ਵੱਢੀ ਹੈ ਕਣਕ ਪੂਰੇ ਜ਼ੋਰ ਸ਼ੋਰ ਨਾਲ ਲਾ ਕੇ, ਪਰਵਾਹ ਹੀ ਨਹੀਂ ਮੰਨੀ ਕਿਤੇ।
ਤੇ ਹਾਂ, ਬਾਈ ਨੇ ਵੀ ਮੰਨ
ਵੱਡੀ ਹੈ, ਵੱਡੀ ਹੈ, ਹਾਂ, ਵੱਡੀ ਹੈ।
ਅੱਜ ਦੀ ਘੜੀ ਵੀ ਅੱਜ ਦੀ ਘੜੀ ਵੀ ਕੰਮ ਕਰਦਾ ਕਰ ਕਰੀਦਾ ਪੂਰਾ ਜ਼ੋਰ ਸ਼ੋਰ ਨਾਲ, ਹਾਲੇ ਕੋਈ ਪਰਵਾਹ ਨਹੀਂ।
ਬਹੁਤ ਵੱਡੀ ਕਣਕ ਦੇ।
ਹੂੰ ਹੁਣ ਵੀ ਬਾਈ ਦਾ ਜੁੱਸਾ ਚਿਹਰਾ ਉਵੇਂ ਹੀ ਪਿਆ ਦਗਦਗ ਕਰਦਾ, ਭਲਾਂ ਦੀ ਗੋਡੇ ਦੁਖਣ ਲੱਗ ਗਏ, ਚਲੋ ਉਮਰ ਵੱਡੀ ਹੋ ਗਈ ਹੈ ਨਾ,
ਹੁਣ ਆਹ ਮੁੰਡਾ ਕੋਈ ਅੱਜ ਬਰੋਬਰ ਆਪਣੇ
ਹਾਂ।
ਤੇ ਕੱਦ ਕਾਠ ਤੇ ਬਾਕੀ ਬਾਈ ਚ ਬਹੁਤ ਜਾਨ ਸੀਗੀ, ਕਣਕ ਵੱਢਦੇ ਪਹਿਲਾਂ।
ਵੀ ਦੱਸਦੇ ਆਪਾਂ ਵੀ ਆਪਾਂ ਹੁਣ ਵਾਲੇ ਮੁੰਡਿਆਂ ਨੂੰ ਹਲੇ ਵੀ ਲਈ ਬੈਠੇ ਮੂਰਤੀਆਂ ਉਹਨਾਂ ਦੇ ਕੰਮ ਧੰਦੇ 'ਚ।
ਨਹੀਂ ਲਈ ਬੈਠੇ ਮੂਰ ਦੀਆਂ ਮੂਰ ਦੀਆਂ ਹੈ। ਤੇ ਭਰਾਵੋ ਇਹ ਸੀਗੇ ਪੁਰਾਣੇ ਬੰਦੇ ਤੇ ਪੁਰਾਣੀਆਂ ਖੁਰਾਕਾਂ ਇੰਨੀਆਂ ਤਕੜੀਆਂ ਸੀਗੀਆਂ ਹੈਂ।